ਜੀ ਸਰ, ਜੋ ਆਪਨੇ ਇੱਕ ਸਲੂਨ ਖੋਲ੍ਹਾ ਹੈ, ਥੋੜ੍ਹੇ ਹੀ ਸਮੇਂ ਦੇ ਵਿੱਚ ਫੇਮਸ ਹੋ ਗਿਆ, ਉਹ ਕਸਟਮਰ ਕਾਫੀ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ, ਉਹ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ?
Thank you ਜੀ। ਪਹਿਲੇ ਤੇ ਮੇਰਾ ਨਾਮ ਸਰਬਜੀਤ ਔਰ ਮੈਂ ਬ੍ਰਹਮਪੁਰ ਰੋਡ ਨੀਅਰ ਲਕਸ਼ਮੀ ਨਰਾਇਣ ਮੰਦਿਰ ਦੇ ਨਜ਼ਦੀਕ ਮੈਂ ਆਪਣਾ ਛੋਟਾ ਜਿਹਾ ਸੈਲੂਨ ਓਪਨ ਕੀਤਾ ਹੈ।
ਇੱਥੇ
ਤੇ
ਚਲੋ।
ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਕਿ ਇਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਇੱਥੇ ਤੱਕ ਪੁੱਜਾ ਤੇ ਮੇਰੇ ਕੁਛ ਮੇਰਾ ਐਕਸਪੀਰੀਅੰਸ ਦੇ ਕਰਕੇ ਮੈਂ ਇੱਥੇ ਤੱਕ ਪੁੱਜਾ।
ਸੋ ਅ, ਸਰ, ਬੇਟੀ ਕੋ ਉਦਘਾਟਨ ਕਰਾਇਆ ਗਿਆ ਆਪ ਜੀ ਨੇ। ਸੋ ਕਾਫੀ ਜਿਹੜੇ ਲੋਕ ਜੋ ਸਲੂਨ ਦਾ, ਦੁਕਾਨ ਦਾ, ਮਾਲ ਦਾ ਕੋਈ ਵੀ ਉਦਘਾਟਨ ਕਰਦੇ ਆ, ਚਾਹੇ ਮੰਤਰੀ ਸਾਹਿਬਾਨ ਆਉਣਗੇ, ਐਮਐਲਏ ਸਾਹਿਬਾਨ ਆਉਣਗੇ, ਚਾਹੇ ਕੋਈ ਸੀਨੀਅਰ ਆਗੂ ਹੋਣਗੇ, ਉਹਨਾਂ ਕੋਲ ਕਰਵਾਉਂਦੇ ਨੇ।
ਹਾਂਜੀ ਜੀ ਸਰ।
ਉਹ ਇਹ ਕਿਵੇਂ ਤੁਹਾਡੇ ਮਨ ਦੇ ਅੰਦਰ ਵਿਚਾਰ ਆਇਆ, ਇੱਕ ਆਪਣੀ ਹੀ ਬੇਟੀ ਕੋਲ ਉਦਘਾਟਨ ਕਰਵਾਇਆ ਗਿਆ, ਕਿਵੇਂ ਦੇਖਦੇ ਹੋ?
ਸਰ, ਮੈਂ ਇਹੋ ਹੀ ਸੋਚਿਆ ਸੀਗਾ ਕਿ ਅਹ, ਲੋਕੀ ਬੇਟੀਆਂ ਨਾਲ ਪਿਆਰ ਤੇ ਬਹੁਤ ਜ਼ਿਆਦਾ ਕਰਦੇ ਨੇ, ਕਿ ਅਹ, ਮੈਨੂੰ ਲੱਗਾ ਕਿ ਮੈਂ ਆਪਣੀ ਬੇਟੀ ਨੂੰ ਥੋੜ੍ਹਾ ਜਿਹਾ ਰੁਤਬਾ ਦੇਣ ਦੀ ਕੋਸ਼ਿਸ਼ ਕਰਾਂ, ਤੇ ਮੈਂ ਆਪਣੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ, ਉਹਦੇ ਸਦਕਾ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਗੁਰਦਾਸਪੁਰ ਦੇ ਵਿੱਚ।
ਸਰ, ਲੇਡੀਜ਼ ਦੇ ਹੀ ਸਲੂਨ ਦਾ ਕੀਤਾ ਹੈ, ਜੈਂਟਸ ਦਾ ਕੀਤਾ, ਦੋਵਾਂ ਦਾ ਕਿ ਜਾਂ ਸਿੰਗਲ ਲੇਡੀ ਜੈਂਟਸ ਦਾ?
ਨਹੀਂ ਸਰ, ਇਹ ਯੂਨੀਸੈਕਸ ਸੈਲੂਨ ਹੈ ਜੀ, ਔਰ ਅਸੀਂ ਕਾਫੀ ਜ਼ਿਆਦਾ ਸਰਵਿਸ ਇੱਥੇ ਪ੍ਰੋਵਾਈਡ ਕਰਦੇ ਹਾਂ, ਜੈਂਟਸ ਔਰ ਲੇਡੀਜ਼ ਦੀ ਦੋਨਾਂ।
ਸਰ, ਰਿਆ- ਰਿਆਇਤ ਕੀ ਦਿੱਤੀ ਜਾਂਦੀ ਆ ਜਿਹੜੇ ਮਿਡਲ ਕਲਾਸ ਦੇ ਲੋਕ ਆ ਜਾਂ ਅਹ,
ਸਰ, ਮੈਂ ਪਹਿਲਾਂ ਕਹਿਣਾ ਚਾਹੁੰਦਾ ਕਿ ਮੈਂ ਪਹਿਲੇ ਕਾਫੀ ਵਾਰੀ ਗੱਲ ਚੁੱਕਿਆ ਗਾ, ਗੁਰਦਾਸਪੁਰ ਦੇ ਵਿੱਚ ਕਾਫੀ ਸਸਤਾ ਮੇਰਾ ਸੈਲੂਨ ਆ। ਉਹਦਾ ਇੱਕ ਰੀਜ਼ਨ ਆ ਕਿ ਮੈਂ ਖੁਦ ਓਨਰ ਆ, ਮੈਂ ਖੁਦ ਕੰਮ ਕਰਦਾ, ਇਸ ਕਰਕੇ ਮੈਨੂੰ ਜ਼ਿਆਦਾ ਪੈਸੇ ਨਹੀਂ, ਮੈਂ ਥੋੜ੍ਹੇ ਪੈਸਿਆਂ ਵਿੱਚ ਵੀ ਇਹ ਕੰਮ ਜਿਹੜਾ ਮੈਂ ਕਰਦਾ।
ਉਹ ਅਸੀਂ ਇਹ ਵੀ ਦੇਖਿਆ ਕਿ ਅ, ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹੋ, ਕੀ ਉਹਦੇ ਬਾਰੇ ਚ?
ਹਾਂਜੀ ਸਰ, ਇਹ ਇਹ ਗੁਰਦਾਸਪੁਰ ਦਾ ਇਕਲੌਤਾ ਸੈਲੂਨ ਆ ਕਿ ਜਿਹੜਾ ਅਸੀਂ ਬੱਚਿਆਂ ਨੂੰ ਤਿੰਨ ਤੋਂ ਚਾਰ ਮੰਥ ਦੇ ਵਿੱਚ ਜੈਂਟਸ ਕੰਮ ਮੈਂ ਸਿਖਾ ਦਿੰਦਾ। ਉਹ ਜਿਹੜੇ ਕਾਫੀ ਲੋਕ ਬੱਚੇ ਮੇਰੇ ਕੋਲ ਆਉਂਦੇ ਵੀ ਆ ਔਰ ਕੰਮ ਵੀ ਮੇਰੇ ਕੋਲ ਸਿੱਖ ਕੇ ਬਾਹਰ ਵੀ ਚਲੇ ਗਏ। ਜਿਹੜੇ ਲੋਕਾਂ ਨੇ ਬਾਹਰ ਜਾਣਾ, ਉਹ ਮੇਰੇ ਕੋਲ ਐਡਮਿਸ਼ਨ ਲੈ ਕੇ ਔਰ ਕੰਮ ਸਿੱਖਦੇ ਆ, ਮੈਂ ਸਿਖਾਉਂਦਾ।
ਉਹ ਉਹ ਉਹਦੇ ਵਿੱਚ ਕਿੰਨੀ ਫੀਸ ਦੇ ਲਈ ਜਾਂਦੀ ਹੈ?
ਸਰ, ਉਹਦੇ ਵਿੱਚ ਬੜੀ ਛੋਟੀ ਜਿਹੀ ਅਮਾਉਂਟ ਆ ਅਸੀਂ ਰੱਖੀ ਹੈ, ਦੋ ਤਿੰਨ ਮਹੀਨੇ ਦੀ ਫੀਸ ਰੱਖੀ ਹੈ ਔਰ ਅਸੀਂ ਉਹ ਪ੍ਰੋਪਰ ਉਹਨਾਂ ਨੂੰ ਕੰਮ ਸਿਖਾਈਏ ਜੈਂਟਸ।
ਕੀ ਕੋਈ ਸੁਸਾਇਟੀ ਦੇ ਰਜਿਸਟਰਡ ਆਪਣੀ ਕਿ ਜਾਂ ਉੱਦਾਂ ਹੀ ਮਤਲਬ ਆਪਣੀ?
ਨਹੀਂ ਸਰ, ਅਜੇ ਤੇ ਫਿਲਹਾਲ ਨਹੀਂ ਰਜਿਸਟਰ ਹੈਗੀ। ਜਦੋਂ ਮੈਂ ਰਜਿਸਟਰ ਕਰਵਾਵਾਂਗਾ, ਉਦੋਂ ਸਰਟੀਫਿਕੇਟ ਵੀ ਮੈਂ ਪ੍ਰੋਵਾਈਡ ਕਰਾਂਗਾ।
ਜੀ।
ਮੈਮ, ਮੇਰਾ ਨੰਬਰ ਹੈ seven seven three double five double three double zero double zero.
ਉਹ ਮੈਸੇਜ ਕੀ ਦੇਣਾ ਚਾਹੋਗੇ ਗੁਰਦਾਸਪੁਰ ਦੇ ਲੋਕਾਂ ਨੂੰ?
ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਔਰ ਮੈਂ ਕਹਿਣਾ ਚਾਹੁੰਦਾ ਵਾਂ ਕਿ ਪਲੀਜ਼ ਇੱਕ ਵਾਰੀ ਤੁਸੀਂ ਮੇਰੇ ਸਲੂਨ ਵਿੱਚ ਵਿਜ਼ਿਟ ਕਰੋ। ਇਹ ਬ੍ਰਹਮਪੁਰ ਰੋਡ ਗੁਰਦਾਸ ਗੁਰਦਾਸਪੁਰ ਨੀਅਰ ਲਕਸ਼ਮੀ ਨਰਾਇਣ ਮੰਦਿਰ ਦੇ ਨਜ਼ਦੀਕ ਮੇਰਾ ਸੈਲੂਨ ਆ ਔਰ ਮੈਂ ਪੂਰੀ ਕੋਸ਼ਿਸ਼ ਕਰਦਾ ਤਨ ਮਨ ਧਨ ਨਾਲ ਕਿ ਮੈਂ ਹਰ ਕਸਟਮਰ ਨੂੰ ਸੈਟੀਸਫਾਈ ਕਰਾਂ।